ਹਾਂ, ਤੁਰ ਪੈਣਾ ਜੀ।
ਦੋਸਤੋ, GILL Neeli Ravi Dairy Farming ਸੰਤਾਲੀ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਬਹੁਤ ਹੀ ਵਧੀਆ ਬਲੱਡ ਲਾਈਨ ਦਾ ਜਿਹੜਾ ਬਹੁਤ ਮਸ਼ਹੂਰ ਝੋਟਾ ਉਹ ਦਿਖਾਉਣ ਲੱਗੇ ਆ, ਜਿਹਦੀਆਂ ਧੀਆਂ ਨੇ ਵੀ ਦੁੱਧ ਕੱਢਿਆ ਤੇ ਜਿਹਦੇ ਬੱਚੇ ਵੀ ਰਿੰਗਾਂ ਦੇ ਵਿੱਚ ਜਾ ਕੇ ਸਟਾਰ ਬਣੇ ਆ। ਤੇ ਬਾਈ ਜੀ ਉਹਨਾਂ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਪੂਰੀ ਡਿਟੇਲ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਆ ਜੀ?
ਬਹੁਤ ਵਧੀਆ, ਠੀਕ।
ਤੇ ਬਾਈ ਨਾਮ ਕੀ ਆਪਣਾ ਜੀ?
ਨਾਮ ਬਾਈ ਜੀ ਪਿੰਦਾ, ਪਿੰਡ ਬੋਲਿਆ।
ਠੀਕ ਹੈ ਜੀ। ਤੇ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਜੀ।
ਤੇ ਡਾਕਟਰ ਸਾਹਿਬ, ਫਿਰ ਅੱਜ ਜਿਹੜਾ ਮਾਲੀ ਤੁਸੀਂ ਦਿਖਾਉਣ ਲੱਗੇ ਆ, ਇਹ ਕਿਹੜਾ ਮਾਲੀ ਹੈ, ਇਹਦੀ ਬਲੱਡ ਲਾਈਨ ਬਾਰੇ ਦੱਸੋ ਸਾਰੀ, ਤੇ ਇਹਦੇ ਜਿਹੜੇ ਬੱਚੇ ਆ ਕਿਹੜੇ ਕਿਹੜੇ ਯਾਨੀ ਕਿ ਚੈਂਪੀਅਨ ਬਣ ਚੁੱਕੇ ਆ ਜੀ ਇਸ ਟਾਈਮ?
ਹਾਂਜੀ, ਇਹ ਜੀ ਮਾਲੀ ਸੁਣਮਾ ਵਾਲੀ ਬਸਤੀ ਵਾਲਿਆਂ ਦਾ ਜੀ, ਕੰਡੇ ਵਾਲਾ ਮਾਲੀ ਵੱਜਦਾ ਜੀ।
ਹਾਂਜੀ, ਕੰਡੇ ਵਾਲਾ ਜਿਹੜਾ ਬਹੁਤ ਮਸ਼ਹੂਰ ਹੈ ਇਸ ਟਾਈਮ, ਕੰਡੇ ਵਾਲਾ ਮਾਲੀ।
ਹਾਂਜੀ, ਹਾਂਜੀ ਹਾਂਜੀ। ਇਹ ਉਦੋਂ ਉਹਨਾਂ ਦੇ ਮਾਲ ਬਾਹਰ ਛੱਡਦੇ ਸੀਗੇ ਜੀ, ਤੇ ਜਦੋਂ ਬਾਹਰ ਛੱਡਦੇ ਸੀਗੇ ਤੇ ਉੱਥੇ ਨਾ ਕਾਫੀ ਕਿੱਕਰਾਂ ਨੇ, ਕਿੱਕਰਾਂ ਦਾ ਜਿਹੜਾ ਕੰਡਾ ਸੀਗਾ ਉਹ ਇਹਦੀ ਅੱਖ ਤੇ ਲੱਗ ਗਿਆ ਸੀਗਾ।
ਹਾਂਜੀ, ਕਿੱਕਰਾਂ। ਹਾਂਜੀ ਹਾਂਜੀ
ਪਰ ਅੱਖ ਤਾਂ ਬਹੁਤ ਵਧੀਆ ਉਵੇਂ ਦੀ ਉਵੇਂ ਹੀ ਆ, ਪਰ ਇੱਕ ਵਾਰੀ ਜਿਵੇਂ ਮੰਨ ਲਓ ਅੱਖ ਪਾਣੀ ਨਿਕਲਣ ਲੱਗ ਪੈਂਦਾ ਜਾਂ ਅੱਖ ਚੋਣ ਲੱਗ ਪੈਂਦੀ ਹੈ ਜੀ, ਉਸ ਟਾਈਪ ਦੀ ਮਾੜੀ ਮੋਟੀ ਜਿਵੇਂ ਖਰਾਬ ਹੋ ਗਈ, ਤੇ ਹੁਣ ਬਿਲਕੁਲ ਸਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਉਦੋਂ ਦਾ ਇਹਦਾ ਨਾਮ ਉਹਨਾਂ ਨੇ ਫਿਰ ਕੰਡੇ ਵਾਲਾ ਹੀ ਰੱਖਤਾ ਜੀ।
ਕੰਡੇ ਵਾਲਾ।
ਹਾਂਜੀ ਹਾਂਜੀ।
ਤੇ ਡਾਕਟਰ ਸਾਹਿਬ, ਫਿਰ ਇਹਦੇ ਬਾਰੇ ਅੱਜ ਖੂਬੀਆਂ ਜਾਣਕਾਰੀ ਤੇ ਇਹਦੇ ਬੱਚੇ ਕਿਹੜੇ ਕਿਹੜੇ ਯਾਨੀ ਕਿ ਰਹਿ ਚੁੱਕੇ ਆ ਸਟਾਰ ਜਾਂ ਮੇਲੇ ਵਿੱਚ ਕਿਹੜੇ ਚੈਂਪੀਅਨ ਬਣੇ ਆ?
ਇਹਦਾ ਬੱਚਾ ਜਿਹੜਾ ਨੱਥੂ ਵਾਲੇ ਗਰਬੀ ਜੀ, ਆਪਣੇ ਅਮਰਜੀਤ ਸਿੰਘ ਭੋਲਾ ਜੀ ਅੰਕਲ ਜੀ ਨੇ, ਉਹਨਾਂ ਦਾ ਕੋਲੇ ਸਟਾਰ ਜਿਹੜਾ ਸਾਹਣ ਆ, ਉਹ ਇਸੇ ਸਾਹਣ ਦਾ ਬੱਚਾ ਜੀ।
ਹਾਂਜੀ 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 ਹਾਂਜੀ। ਅੱਛਾ ਜੀ, ਹੋਰ ਕਿਹੜੇ ਜਿਹੜੇ ਇਹਦੇ ਬਣੇ ਆ ਰਿੰਗਾਂ ਦੇ ਵਿੱਚ ਚੈਂਪੀਅਨ ਝੋਟੇ ਜਿਵੇਂ, ਉਹਨਾਂ ਬਾਰੇ ਦੱਸੋ ਕਿਹੜੇ ਕਿਹੜੇ ਸਾਹਣ ਆ?
ਅਲਬਖਸ਼ ਵੀ ਇਹਦਾ ਹੀ ਹੈ ਜੀ, ਜਿਹੜਾ ਝੋਟਾ ਇਸ ਟਾਈਮ ਤੂਤ ਪਿੰਡ ਆ ਜੀ, ਉਹ ਅਲਬਖਸ਼ ਵੀ ਇਸੇ ਸਾਹਣ ਦਾ ਬੱਚਾ ਜੀ।
ਹਾਂਜੀ, ਅੱਛਾ ਜੀ, ਹਾਂਜੀ। ਤੇ ਹੋਰ ਕਿਹੜੇ ਕਿਹੜੇ?
ਤੇ ਬਾਵਰ ਟੂ ਜੀ, ਆਪਣਾ ਵੀਰ ਧੰਨੇ ਸ਼ਹੀਦ ਬਾਈ ਦਰਸ਼ਨ ਕੋਲੇ।
ਹਾਂਜੀ, ਅੱਛਾ ਬਾਈ ਦਰਸ਼ਨ ਕੋਲ ਜਿਹੜਾ, ਹਾਂਜੀ, ਉਹ ਵੀ ਬਣਿਆ।
ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਜਿਹੜਾ ਇੱਕ ਨੰਬਰ ਮੱਲ ਫਾਰਮ ਵਾਲਿਆਂ ਦੇ ਕੋਲੇ ਜਿਹੜਾ,
ਹਾਂਜੀ ਹਾਂਜੀ। ਇੱਕ ਨੰਬਰ ਜਿਹੜਾ ਮੱਲ ਫਾਰਮ ਵਾਲਿਆਂ ਕੋਲੇ ਇੱਕ ਨੰਬਰ ਸਾਹਣ ਆ ਜੀ, ਉਹ ਵੀ ਇਸੇ ਸਾਹਣ ਦਾ ਜੀ।
ਅੱਛਾ, ਉਹ ਵੀ ਇਸੇ ਸਾਹਣ ਦਾ ਜੀ।
ਤੇ ਜਿਹੜਾ ਆਪਣਾ ਵੀਰ ਪਿੰਦੀ ਸਿੱਧੂ, ਉਹਦੇ ਕੋਲ ਜਿਹੜਾ ਤਰਨਾੜ ਸਾਹਣ ਆ, ਉਹ ਵੀ ਇਸੇ ਸਾਹਣ ਦਾ ਬੱਚਾ ਜੀ।
ਹਾਂਜੀ, ਉਹ ਵੀ ਇਸੇ ਦਾ ਜੀ। ਹਾਂਜੀ, ਤੇ ਤੁਸੀਂ ਕੁਆਲਿਟੀ ਦੇਖੋ ਇਸ ਸਾਹਣ ਦੇ ਵਿੱਚ, ਆਪਣੇ ਚੈਨਲ ਦੇ ਉੱਪਰ
ਹਾਂਜੀ, ਆਪਾਂ ਕਹਿ ਸਕਦੇ ਹਾਂ ਜੀ ਸਾਰੇ ਝੋਟਿਆਂ ਦਾ ਬਾਪ ਹੈ ਜੀ।
ਇਹ ਆਪਣੇ ਚੈਨਲ ਦੇ ਉੱਤੇ ਆ ਗਿਆ ਜੀ ਇਹ ਅੱਜ ਕੰਡੇ ਵਾਲਾ। ਕੰਡੇ ਵਾਲੇ ਸਾਹਣ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ ਬਿਲਕੁਲ।
ਇਹਨੂੰ ਵੀ ਆਪਾਂ ਇੱਕ ਚੈਂਪੀਅਨ ਸਾਹਣ ਕਹਿ ਸਕਦੇ ਆ। ਇਹਦੀਆਂ ਜਿਹੜੀਆਂ ਝੋਟੀਆਂ ਉਹਨਾਂ ਨੇ ਵੀ ਦੁੱਧ ਚਵਾਇਆ, ਉਹ ਝੋਟੀਆਂ ਇਸ ਟਾਈਮ ਜਿਵੇਂ ਬਾਈ ਗੁਰਜੰਟ ਦੇ ਘਰ ਬਸਤੀ ਸੁੰਨ ਵਾਲੀ ਦੇ ਘਰੇ ਖੜੀਆਂ ਹੋਈਆਂ, ਮੱਲ ਫਾਰਮ ਦੁਲਚੀ ਵਾਲਿਆਂ ਦੇ ਵੀ ਉੱਥੇ ਵੀ ਇੱਕ ਝੋਟੀ ਇਹਦੇ ਖੜੀ ਹੋਈ ਹੈ ਜੀ।
ਹਾਂਜੀ ਹਾਂਜੀ।
ਤੇ ਕੁਆਲਿਟੀ ਤੁਸੀਂ ਦੇਖੋ, ਸਾਹਣ ਦੀ ਖੜਨੀ ਬਹੁਤ ਸੋਹਣੀ ਆ, ਸਾਫ ਸੁਥਰਾ, ਧੁੰਨੀ ਕੋਲੀ ਤੋਂ ਬਿਲਕੁਲ ਸਾਫ। ਤੇ ਡਾਕਟਰ ਸਾਹਿਬ ਹੋਰ ਇਹਦੀਆਂ ਖੂਬੀਆਂ ਬਾਰੇ ਦੱਸੋ ਵੀ ਇਹਦਾ ਬਾਪ ਕਿਹੜਾ ਆ?
ਬੇਲ ਚੈੱਕ ਕਰੋ ਜੀ, ਬੇਲ ਲੱਤਾਂ ਦਾ ਗੈਪ ਚੈੱਕ ਕਰੋ ਜੀ, ਬਹੁਤ ਟੌਪ ਦਾ ਸਾਹਣ ਹੈ ਜੀ।
ਡਾਕਟਰ ਸਾਹਿਬ ਇਹਦਾ ਬਾਪ ਕਿਹੜਾ ਜੀ?
ਇਹਦਾ ਬਾਪ ਹੈਗਾ ਜੀ ਲੰਡਾ।
ਲੰਡਾ। ਤੇ ਲੰਡੇ ਦਾ ਬਾਪ?
ਲੰਡੇ ਦਾ ਬਾਪ ਜੀ ਆਪਣੇ ਅੰਕਲ ਜੀ ਪੱਪੂ, ਜਿਨ੍ਹਾਂ ਨੂੰ ਸੰਧੂ ਕਹਿੰਦੇ ਆ, ਆਪਣੇ ਭਾਗ, ਹਾਂ ਬਾਬਾ ਬੋੜ ਜੀ, ਉਹਨਾਂ ਦਾ ਜਿਹੜਾ ਝੋਟਾ ਵਾ ਸੂਰਜ।
ਬਾਬਾ ਬੋੜ, ਬਾਬਾ ਬੋੜ ਸੂਰਜ, ਸੂਰਜ ਦਾ ਪੁੱਤ ਆ ਗਿਆ ਜੀ ਲੰਡਾ, ਤੇ ਲੰਡੇ ਵਾਲੇ ਦਾ ਗਾਂ ਪੁੱਤ ਆ ਗਿਆ ਜੀ ਕੰਡੇ ਵਾਲਾ।
ਹਾਂਜੀ ਹਾਂਜੀ, ਲੰਡਾ ਕੰਡੇ, ਇਹ ਪੋਤਰਾ ਹੋ ਗਿਆ ਜੀ।
ਸੂਰਜ ਦਾ ਪੋਤਰਾ ਤੇ ਲੰਡੇ ਦਾ ਆ ਗਿਆ ਪੁੱਤ, ਤੇ ਆਪ ਆ ਗਿਆ ਇਹ ਕੰਡੇ ਵਾਲਾ।
ਹਾਂਜੀ ਹਾਂਜੀ, ਪੋਤਰਾ ਹੋ ਗਿਆ ਜੀ। ਹਾਂਜੀ ਹਾਂਜੀ, ਕੰਡੇ ਵਾਲਾ ਜੀ।
ਸਾਹਣ ਦੀ ਖੜਨੀ ਵੇਖੋ, ਚੜਾਈ ਲੰਬਾਈ ਕਿੱਡੀ ਜ਼ਬਰਦਸਤ ਆ, ਠੰਡਾਪਣ ਵੇਖੋ ਜੀ, ਇੱਕ ਬੱਚੇ ਨੇ ਹੱਥ ਦੇ ਵਿੱਚ ਫੜਿਆ ਹੋਇਆ ਜੀ। ਤੇ ਕੁਆਲਿਟੀ ਤੁਹਾਡੇ ਸਾਹਮਣੇ ਆ, ਖੜਨੀ ਤਾਂ ਬਾਹਲੀ ਸੋਹਣੀ ਹੈ। ਉਸ ਤੋਂ ਬਾਅਦ ਡਾਕਟਰ ਸਾਹਿਬ ਹੋਰ ਇਹਦੇ 'ਚ ਖੂਬੀਆਂ ਦੱਸੋ ਕੋਈ ਇਹਦੇ ਵਿੱਚ, ਜਿਵੇਂ ਕਿ ਨੀਲੀ ਰਾਵੀ ਦੇ ਵਿੱਚ ਜੇ ਆਪਾਂ ਗੱਲ ਕਰੀਏ ਤੇ ਕਿਸ ਤਰ੍ਹਾਂ ਯਾਨੀ ਕਿ ਮੰਨ ਰਹੇ ਆਪਾਂ ਇਹਨੂੰ?
ਨੀਲੀ ਰਾਵੀ ਦੀ ਮੇਨ ਮਧਰੀ ਗੋਡੀ ਦੱਸਦੇ ਜੀ, ਮਧਰੀ ਗੋਡੀ ਦੇ ਵਿੱਚ ਆ ਜੀ ਬੇਲ, ਲੰਬਾਈ, ਪੁੱਠਾ, ਕਿਆ ਕਮਾਲ ਹੈ ਜੀ।
ਹਾਂਜੀ ਹਾਂਜੀ। ਉਸ ਤੋਂ ਬਾਅਦ ਸਿੰਗਾਂ ਦੀ ਕੁਆਲਿਟੀ ਡਾਕਟਰ ਸਾਹਿਬ, ਸਿੰਘ ਆਪਦੇ ਬੱਚਿਆਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਪਾਉਂਦਾ ਜੀ, ਗੋਲ ਰਿੰਗ, ਗੋਲ ਰਿੰਗ ਪਾਉਂਦਾ ਜੀ ਬੱਚਿਆਂ ਦੇ ਵਿੱਚ ਵੀ।
ਸਿੰਗੀ ਮੇਨ ਜੀ। ਹਾਂਜੀ, ਪੂਰਾ ਜੀ, ਪੂਰਾ ਮਜ਼ਬੂਤ ਬਾਡੀ ਦਾ ਸਾਹਣ ਹੈ ਜੀ। ਹਾਂਜੀ ਹਾਂਜੀ
ਝੋਟੀਆਂ ਜੇ ਆਪਾਂ ਵੇਖੀਆਂ ਜਿੰਨੀਆਂ ਕੁ ਉਹਨਾਂ ਦੇ ਯਾਨੀ ਕਿ ਗੋਲ ਰਿੰਗ ਆਇਆ। ਪੁੱਤ ਪਰਲੀ ਸਾਈਡ ਚਲਾ ਜੀ ਮਾੜਾ ਜਿਹਾ, ਇੱਥੇ ਖੜਾ ਰਹਿਣ ਦੀ।
ਹਾਂਜੀ।
ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਸਾਹ ਦੀ ਲੰਬਾਈ ਤੋਂ
ਟੈਸਟੀਕਲ ਬਣਤਰ ਵੀ ਇਹਦੀ ਬਹੁਤ ਜ਼ਿਆਦਾ ਕਮਾਲ ਦੀ ਹੈ ਜੀ।
ਕੁਆਲਿਟੀ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ, ਖੜਨੀ ਵੇਖੋ ਬਹੁਤ ਸੋਹਣੀ ਜ਼ਬਰਦਸਤ ਆ।
ਹਾਂਜੀ ਹਾਂਜੀ,
ਤੇ
ਟੈਸਟੀਕਲ ਬਣਤਰ ਵੀ ਬਹੁਤ ਜ਼ਿਆਦਾ ਵਧੀਆ ਜੀ, ਤੇ ਮਗਰਲੀਆਂ ਲੱਤਾਂ ਦਾ ਬਹੁਤ ਜ਼ਿਆਦਾ ਮਜ਼ਬੂਤ ਆ ਜੀ।
ਹਾਂਜੀ, ਉਸ ਤੋਂ ਬਾਅਦ ਜੇ ਬਾਡੀ weight ਵੀ ਬਹੁਤ ਚੰਗਾ, ਟੈਸਟੀਕਲ ਬਣਤਰ ਚੈੱਕ ਕਰੋ।
ਹੂੰ, ਪੈਰ ਪੂਰ ਕਾਫੀ ਇਹਦਾ ਭਾਰਾ ਜੀ।
ਉਸ ਤੋਂ ਬਾਅਦ ਭਾਰੇ ਪੈਰ ਆ ਗਏ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਇਹਦੇ ਅੰਦਰਲੀ ਸਾਈਡ ਜਿਹੜੇ ਥਣ ਬਹੁਤ ਸੋਹਣੇ ਲੱਗੇ ਹੋਏ ਆ, ਚੈੱਕ ਕਰ ਲਓ, ਅੰਦਰਲੀ ਸਾਈਡ ਥਣ ਬਹੁਤ ਸੋਹਣੇ ਲੱਗੇ ਆ।
ਹਾਂਜੀ। ਹੂੰ,
ਕੁਆਲਿਟੀ ਦੇਖੋ, ਅਗਲੇ ਪੈਰ ਵੇਖੋ, ਗੋਡੀ ਦੇਖੋ ਕਿੰਨੀ ਡਾਊਨ ਆ।
ਠੀਕ।
ਦੋ ਗਿੱਠਾਂ ਵਾਲਾ ਹੀ ਆ ਗਿਆ ਡਾਕਟਰ ਸਾਹਿਬ ਇਹ ਵੀ, ਦੋ ਗਿੱਠਾਂ 'ਚ ਹੀ ਆ ਗਿਆ ਮਾਲੀ।
ਹਾਂਜੀ ਹਾਂਜੀ, ਉਹੀ। ਹਾਂਜੀ ਹਾਂਜੀ, ਸੇਮ ਜੀ।
ਤੇ ਬਾਈ ਅੱਛਾ ਕੋਈ ਸਿੱਕਾ ਵੀ ਨਹੀਂ ਹੈਗਾ, ਯਾਨੀ ਕਿ ਜੇ ਡੁਪਲੀਕੇਸੀ ਦੀ ਗੱਲ ਕਰੀਏ ਵੀ ਡੁਪਲੀਕੇਸੀ ਨਹੀਂ ਹੈਗੀ, ਵੀ ਹੈ ਹੀ ਨਹੀਂ ਤੇ ਡੁਪਲੀਕੇਸੀ ਆਉਣੀ ਕਿੱਥੋਂ ਆ, ਸਮਝਦੇ ਆ।
ਬਿਲਕੁਲ।
ਤੇ ਉਸ ਤੋਂ ਬਾਅਦ ਡਾਕਟਰ ਸਾਹਿਬ ਇਹ ਕਿਹੜੇ ਮੇਲੇ ਦੇ ਵਿੱਚ ਜਿੱਤਿਆ ਸੀ ਜਦੋਂ ਤੁਸੀਂ ਵੇਖਿਆ, ਇਹਨੂੰ ਦੱਸਿਓ ਮਾੜਾ ਜਿਹਾ।
ਇਹ ਜੀ ਫਿਰੋਜ਼ਪੁਰ ਉਦੋਂ ਮੇਲੇ ਦੇ ਵਿੱਚ ਗੁਰਜੰਟ ਨੇ ਪਾਇਆ ਸੀ ਜੀ।
ਅੱਛਾ ਜੀ, ਉੱਥੇ ਫਿਰ ਜਿੱਤਿਆ ਜੀ ਇਹ, ਯਾਨੀ ਕਿ ਉਸ ਤੋਂ ਬਾਅਦ ਇਹਨੇ ਕੋਈ ਮੇਲਾ ਨਹੀਂ ਵੇਖਿਆ ਹਨਾ, ਬਾਅਦ 'ਚ ਪਾਸੇ ਹੀ ਰਿਹਾ ਹਨਾ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਪਾਸੇ ਰਿਹਾ ਜੀ, ਬਹੁਤ ਪਾਸੇ ਰਿਹਾ।
ਇਹ ਮੇਲਾ ਦਾ ਉਸ ਤੋਂ ਬਾਅਦ ਗੁੱਜਰਾਂ ਕੋਲ ਚਲਾ ਗਿਆ ਸੀ।
ਹਾਂਜੀ,
ਧੌਣ ਦੇ ਥੱਲੇ
ਇਹ ਹਾਂਜੀ ਗੁੱਜਰਾਂ ਕੋ ਗਿਆ ਸੀ ਜੀ, ਤੇ ਗੁੱਜਰਾਂ ਤੋਂ ਬਾਅਦ ਹੁੰਦਾ ਹੁੰਦਾ ਜੀ ਇਹ ਕਾਫੀ ਮੈਨੂੰ ਲੱਗਦਾ ਜ਼ਿਮੀਂਦਾਰਾਂ ਕੋਲ ਵੀ ਕਾਫੀ ਘਰਾਂ ਦੇ ਵਿੱਚ ਹੀ ਰਿਹਾ।
ਅੱਛਾ ਜੀ,
ਸਰਪੰਚ ਕੋਲੇ ਡੇਢ।
ਅੱਛਾ ਅੱਛਾ ਜੀ।
ਤੇ ਇੱਕ ਸਰਪੰਚ ਸਾਹਿਬ ਨੇ ਸ਼ਾਇਦ ਡੇਲੇ ਪਿੰਡ ਦੇ,
ਉਸ ਤੋਂ ਬਾਅਦ ਇਹ
ਹਾਂਜੀ
ਅੱਛਾ ਜੀ,
ਉਹਨਾਂ ਕੋਲ ਫਿਰ ਇਹ ਪੱਕਾ ਰਿਹਾ ਜੀ ਕਾਫੀ ਟਾਈਮ।
ਜੀ ਬਿਲਕੁਲ।
ਹਾਂਜੀ ਹਾਂਜੀ।
ਠੀਕ ਹੈ ਜੀ। ਬਰੀਡਿੰਗ ਲਾਈਨ ਦੇ ਵਿੱਚ ਬਹੁਤ ਚੰਗਾ ਜਾਨੀ ਕਿ ਮਾਲੀ ਇਹ ਮੰਨਿਆ ਗਿਆ ਆ। ਕੁਆਲਿਟੀ ਤੁਸੀਂ ਦੇਖੋ, ਬੁੱਲ ਬੱਲ ਬਹੁਤ ਸੋਹਣਾ ਇਹਦਾ, ਢਿੱਲਾਪਣ, ਕੁਆਲਿਟੀ ਅੱਗੋਂ ਧੁੰਨੀ ਗੋਲੀ ਤੋਂ ਬਿਲਕੁਲ ਸਾਫ਼ ਆ। ਤੇ ਬਾਈ ਇਹਨੂੰ ਤੋਰਿਆ ਜੀ, ਗਾਂਹ ਲੈ ਕੇ ਚੱਲੋ ਅੱਗੇ।
ਪੁੱਤ ਤੋਰ ਓਏ ਤੋਰ, ਨੱਥ ਫੜ ਲਾ, ਨੱਥ ਨਹੀਂ, ਨੱਥ ਫੜ ਕੇ ਤੋਰੀ ਜਾ ਪੁੱਤ।
ਤੋਰ ਤੋਰ ਮਾੜਾ ਤੋਰੀ ਚੱਲ।
ਵੇਲੋ ਜੀ ਕਿੱਡਾ ਠੰਡਾ ਸੀਲ ਮਾਲੀ, ਆਪਾਂ ਐਡਾ ਠੰਡਾ ਨਹੀਂ ਵੇਖਿਓ ਵੇਖਿਆ ਜੀ। ਇਹਦੀਆਂ ਝੋਟੀਆਂ ਵੀ ਬਈ ਐਂ ਆ, ਝੋਟੀਆਂ ਵੀ ਬਿਲ ਬਿਲਕੁਲ ਠੰਡੀਆਂ ਸੀਲ ਆ ਝੋਟੀਆਂ, ਖੜਨੀ ਕਰਨੀ ਬਹੁਤ ਸੋਹਣੀ ਆ, ਕੁਆਲਿਟੀ ਤੁਹਾਡੇ ਸਾਹਮਣੇ ਆ ਬਿਲਕੁਲ।
ਹਾਂਜੀ, ਬਹੁਤ ਠੰਡੀਆਂ ਜੀ।
ਤੇ ਉਸ ਤੋਂ ਬਾਅਦ ਜੇ ਰੋਕਲਾ ਗੱਲ ਕਰੋ ਥੋੜਾ ਜਿਹਾ, ਸਿੰਘ ਦਾ ਮੈਨੂੰ ਲੱਗਦਾ ਬਾਈ ਪਿੱਛੇ ਹੀ ਹੋ ਗਿਆ ਸੀ ਹਨਾ,
ਹਾਂ, ਇਹ ਉੱਥੇ ਹੀ ਬਾਈ ਆਏ ਹੋਇਆ ਵਾ।
ਉੱਥੇ ਹੋ ਗਿਆ ਸੀ, ਪਰ ਸਿੰਘ ਇਹ ਵੀ ਬੜਾ ਸੋਹਣਾ ਸੀ ਪਹਿਲਾਂ ਹਨਾ, ਗੋਲ। ਕੁਆਲਿਟੀ ਤੁਹਾਡੇ ਸਾਹਮਣੇ ਆ ਬਿਲਕੁਲ, ਚੈੱਕ ਕਰ ਲਓ ਸਾਹਨ ਦੀ। ਇਹ ਮੱਝਾਂ ਮੁੱਝਾਂ ਲਾਉਣ ਲੱਗਿਆ ਤਾਂ ਮਿੰਟ ਹੀ ਲਾਉਂਦਾ ਹਨਾ ਬਾਈ। ਹੁਣ ਪਹਿਲੇ ਦਿਨ ਤਾਂ ਬਹੁਤ ਕਮਜ਼ੋਰ ਹਾਲਤ 'ਚ ਆਇਆ ਸੀ ਹਨਾ।
ਬਹੁਤ ਮੈਂ ਕ੍ਰੋਸ ਕਰ ਬਹੁਤ ਜ਼ਿਆਦਾ ਜੀ, ਮੈਂ ਹਲ ਝਾਕਦਾ ਨਹੀਂ ਸੀਗਾ।
ਅੱਛਾ ਜੀ।
ਹਾਂ, ਤੇ ਹੁਣ
ਤੇ ਬਾਈ ਇਹ ਦੂਜਾ ਇਹਦੀ ਉਮਰ ਦਾ ਅੰਦਾਜ਼ਾ ਕਿੰਨਾ ਕੁ ਹੋ ਸਕਦਾ?
ਸਤਾਰਾਂ ਸਤਾਰਾਂ ਤੋਂ ਅਠਾਰਾਂ ਸਾਲ ਉਮਰ ਆ। ਤੇ ਸਾਹਣ ਦੀ ਤੁਸੀਂ ਡੈਥ ਦੇਖੋ, ਇਹਨੂੰ ਵੇਖ ਕੇ ਚਾਹੀਦਾ ਵੀ ਬੜੀਆਂ ਤੁਸੀਂ ਐ ਸਾਰੀਆਂ ਪੌਣੇ ਸਰੀਰਕ ਬਾਂਤਰ ਸਰੀਰ ਨਹੀਂ ਗਵਾਇਆ ਸਾਹਣ।
ਇਹ ਲੱਗਦਾ ਤਾਂ ਅਜੇ ਮੇਰੇ ਹੈ ਚਾਰਾਂ ਸਾਲਾਂ ਦਾ। ਹਾਂ, ਸਰੀਰ ਪੱਖੋਂ।
ਅੱਜ ਦੀ ਤਰੀਕ ਚੋਂ ਜਦੋਂ ਇੱਥੇ ਮੇਰੇ ਕੋਲੇ ਬੰਦੇ ਡੇਲੀ ਦੇ ਪਤਾ ਨਹੀਂ ਕਿੰਨੇ ਕੁ ਆਉਂਦੇ ਆ ਵਪਾਰ ਲੈਣ ਦਾ ਕੰਮ, ਪਰ ਬੰਦਾ ਆ ਕੇ ਕਹਿੰਦਾ ਵੀ ਆਹ ਕੱਟਾ ਤੂੰ ਲਿਆਂਦਾ।
ਹਾਂਜੀ। ਅੱਛਾ ਜੀ।
ਸਾਹਣ ਹਜੇ ਤਾਈਂ ਕਿਸੇ ਬੰਦੇ ਨੇ ਨਹੀਂ ਇਹਨੂੰ ਕਿਹਾ।
ਹਾਂ ਵੀ ਕੱਟਾ ਹੀ ਕਹਿੰਦੇ ਹਰੇ।
ਹਾਂਜੀ, ਕੱਟਾ ਕਹਿੰਦੇ। ਨਾਲੇ ਵਪਾਰ ਲੈਣ ਦੇ ਵਿੱਚ ਬੰਦਾ ਬਹੁਤ ਜਾਂਦੀ ਤੁਰਿਆ ਫਿਰਿਆ ਹੋ ਜਾਂਦਾ।
ਇਹ ਗਿੱਲ ਸਾਹਿਬ ਇਹ ਖੁਰਾਕ ਨੇ ਕੱਟਾ ਬਣਾਇਆ ਹੈ।
ਹਾਂ, ਕੱਟੇ ਖੁਰਾਕ ਨਾ ਬਣਾਇਆ
ਹਾਂਜੀ, ਐਵੇਂ ਨਹੀਂ ਬਣਦੇ ਕੱਟੇ ਜੀ। ਹਾਂਜੀ, ਖੁਰਾਕ ਤੋਂ ਬਿਨਾਂ ਤਾਂ ਨਹੀਂ ਗੱਡੀ ਚੱਲਣੀ ਜੀ, ਠੀਕ ਹੈ ਨਾ।
ਨਹੀਂ। ਠੀਕ ਹੈ ਜੀ,
ਜੇ ਅੱਜ ਇਹਦੀ ਕੱਟੇ ਵਰਗੀ ਦੇਖੇ, ਉਹ ਖੁਰਾਕ ਕਰਕੇ, ਇਹਦੀ ਡਾਈਟ ਕਰਕੇ ਆ।
ਸੇਵਾ ਕਰਕੇ ਹਨਾ।
ਹਾਂਜੀ, ਸੇਵਾ ਕਰਕੇ ਆ ਜੀ।
ਬਾਕੀ ਦੂਜੀ ਗੱਲ ਇਹ, ਇਹਦੇ ਹੱਥ ਮਾਰੀਏ ਨਾ ਪਿੰਡੇ ਤੇ, ਪੂਛ ਚੱਕ ਕੇ ਖੜ ਜਾਂਦਾ ਉਦੋਂ ਹੀ।
ਹਾਂਜੀ ਹਾਂਜੀ,
ਬਹੁਤ ਠੰਡਾ ਸਾਣ ਆ, ਕੁਆਲਿਟੀ ਬਹੁਤ ਚੰਗੀ ਆ, ਜ਼ਬਰਦਸਤ ਕੁਆਲਿਟੀ ਆ।
ਬਹੁਤ ਜ਼ਿਆਦਾ।
ਤੇ ਪ੍ਰਮਾਤਮਾ ਐ ਹੀ ਇਹਨੂੰ ਗਾਂਹ ਤਰੱਕੀ ਬਖਸ਼ੇ ਤੇ ਸਾਡੇ ਭਰਾ ਭਿੰਦੇ ਨੂੰ ਵੀ ਤਰੱਕੀ ਬਖਸ਼ੇ। ਇਹਨੇ ਵੀ ਬਹੁਤ ਨੀਲੀ ਰਾਵੀ ਦੇ ਵਿੱਚ ਚੰਗਾ ਨਾਮ ਬਣਾਇਆ ਤੇ ਫਾਰਮ ਦੇ ਉੱਤੇ ਚੰਗੇ ਸਿਲੈਕਟਡ ਜਿਹੜੇ ਜਾਨਵਰ ਬਾਈ ਨੇ ਇਕੱਠੇ ਕੀਤੇ।
ਹੂੰ,
ਬਾਕੀ ਬਾਈ ਜਿਵੇਂ ਨਾਂ ਦੀ ਗੱਲ ਆ ਜਾਂਦੀ ਜਾਂ ਇਹ ਪਤਾ ਕੀ ਹੈ, ਇਹ ਭਰਾਵਾਂ ਦੇ ਨਾਲ ਹੁੰਦਾ।
ਹਾਂਜੀ
ਸਹੀ ਗੱਲ।
ਬੰਦਾ ਇਕੱਲਾ ਵੱਡਾ ਨਹੀਂ ਹੋ ਸਕਦਾ। ਮੇਰੀ ਬੜੀ ਜੈਦ ਚੱਲਦੀ ਰਹਿੰਦੀ ਹੈ, ਜੇ ਕੋਈ ਆਖੇ ਨਾ ਮੈਂ ਮੈਂ ਇੱਥੇ ਹੈ ਨਹੀਂ, ਦੁਨੀਆ ਭਲੀ ਤੋਂ ਭਲੀ ਬਾਈ ਪਈ ਹੈ, ਆਪਾਂ ਕੁਛ ਚੀਜ਼ ਵੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਬਹੁਤ ਚੰਗੀ ਤੋਂ ਚੰਗੀ, ਬਹੁਤ ਚੰਗੇ ਤੋਂ ਚੰਗਾ ਜਾਨਵਰ ਆ। ਸਾਰੀ ਉਮਰ ਬੰਦੇ ਦੀ ਸਿੱਖਦੇ ਦੀ ਲੰਘਦੀ ਹੈ, ਤੇ ਜੇ ਸਿੱਖਦੇ ਵਾਲੇ ਪਾਸੇ ਬੰਦਾ ਰਵੇ ਤਾਂ ਜ਼ਿੰਦਗੀ 'ਚ ਮਾਰ ਨਹੀਂ ਖਾਂਦਾ।
ਸੇਖਦੇ ਲੰਘ ਜਾਂਦੀ, ਮਾਰ ਨਹੀਂ ਖਾਂਦਾ,
ਜਦੋਂ ਬੰਦੇ ਨੇ ਕਹਿਤਾ ਵੀ ਮੈਂ ਬਣ ਗਿਆ, ਉਦੋਂ ਬਸ ਖਤਮ, ਮਿੱਟੀ ਦੀ ਢੇਰੀ ਆ।
ਉਦੋਂ ਬੈਕ ਵੱਜਣ ਲੱਗ ਪੈਂਦਾ ਬੰਦਾ।
ਬਿਲਕੁਲ ਬਾਈ ਜੀ, ਸਾਰਿਆਂ ਨੂੰ ਪਿਆਰ ਨਾਲ ਤੇ ਸਾਰਿਆਂ ਨੂੰ ਮਿਲਣਾ ਚਾਹੀਦਾ, ਟਾਈਮ ਕੱਢਣਾ ਚਾਹੀਦਾ ਬੰਦੇ ਲਈ। ਬੰਦਾ ਬੰਦੇ ਦਾ ਦਾਰੂ ਆ ਤੇ ਬੰਦਾ ਬੰਦਿਆਂ ਕੋਲੇ ਹੀ ਆਉਂਦੇ ਜਾਂਦੇ।
ਜ਼ਰੂਰੀ ਦਾਰੂ ਹੈ, ਦਾਰੂ।
ਹੂੰ ਬਾਕੀ ਸਮਾਂ ਦੇਣ ਲਈ ਬਾਈ ਬਹੁਤ ਧੰਨਵਾਦ। ਤੇ ਡਾਕਟਰ ਸਾਹਿਬ ਤੁਹਾਡਾ ਵੀ,
ਤੇ ਇੱਕ ਮੇਰੇ ਵੀਰ ਜਿਹੜੇ ਸਾਰੇ ਵੀਰ ਆਪਣੇ ਚੈਨਲ ਵੇਖਦੇ ਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜਿਹੜਾ ਆਪਦਾ ਸਮਾਂ ਕੱਢ ਕੇ ਚੈਨਲ ਨੂੰ ਵਿਊ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਸਮਾਂ ਕੱਢ ਕੇ ਵੇਂਹਦੇ ਆ। ਤੇ ਗਿੱਲ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ।
ਤੇ ਤੁਹਾਡਾ ਵੀ ਬਾਈ ਜੀ ਧੰਨਵਾਦ ਜੀ।
ਤੇ ਹਾਂਜੀ,
ਤੇ ਬਾਕੀ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਇਸ ਤਰ੍ਹਾਂ ਹੀ ਪ੍ਰਮਾਤਮਾ ਸੁੱਖ ਰੱਖੇ, ਤੁਹਾਨੂੰ ਵੀਡੀਓ ਮਿਲਦੀਆਂ ਰਹਿਣਗੀਆਂ। ਤੇ ਸਮੇਂ ਦੇ ਹਿਸਾਬ ਨਾਲ ਚੰਗੀ ਤੋਂ ਚੰਗੀ ਜਿਹੜੀ ਚੀਜ਼ ਆ ਉਹ ਹਮੇਸ਼ਾ ਆਪਾਂ ਚੈਨਲ ਦੇ ਉੱਤੇ ਲੈ ਕੇ ਆਏ ਆ ਤੇ ਗਾਂਹ ਵੀ ਲਿਆਵਾਂਗੇ। ਤੇ ਉਹ ਐਂ ਜਿਵੇਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਝੋਟੀਆਂ ਸਾਰਾ ਕੁਝ ਸਮੇਂ ਦੇ ਹਿਸਾਬ ਨਾਲ ਬੱਚਿਆਂ ਦੀ ਰਿਸਰਚ, ਜਿਵੇਂ ਸਾਰੇ ਬੱਚੇ ਕਿਵੇਂ ਦੇ ਆ ਰਹੇ ਸਾਨ੍ਹਾਂ ਦੇ, ਕੁਆਲਿਟੀ ਦੇਖੋ ਸਾਨ੍ਹ ਦੇ ਵਿੱਚ, ਪੂਛ ਬਹੁਤ ਸੋਹਣੀ ਸਾਫ ਸੁਥਰੀ ਲੰਬੀ ਪੂਛ ਆ। ਟੈਸਟੀਕਲ ਬਣਤਰ ਚੈੱਕ ਕਰ ਲਓ, ਮਾਰਕਿੰਗ ਚੈੱਕ ਕਰ ਸਕਦੇ ਆ, ਪਿੱਠ ਪੁੜੇ ਦਾ ਬਿਲਕੁਲ ਸਾਫ, ਕੁਆਲਿਟੀ ਚੈੱਕ ਕਰੋ ਇਹਦੇ ਸਾਨ੍ਹ ਦੇ ਵਿੱਚ ਤੁਸੀਂ। ਪਤਲੇ ਪਿੰਡੇ ਦਾ ਯਾਨੀ ਕਿ ਮਾਲੀ ਆ ਇਹ, ਚਮੜੀ ਬਿਲਕੁਲ ਬਰੀਕ, ਠੰਡਾ ਸੀਲ ਮਾਲੀ। ਬੱਚੇ ਨੇ ਹੱਥ ਦੇ ਵਿੱਚ ਫੜਿਆ ਆ, ਇਹਨੂੰ ਵੀ ਬਹੁਤ ਸ਼ੌਂਕ ਆ। ਤੇ ਐਂ ਹੀ ਪ੍ਰਮਾਤਮਾ ਗਾਂ ਨੀਲੀ ਰਾਵੀ ਨੂੰ ਵਿੱਚ ਸ਼ੌਂਕ ਦੇ ਲੈ ਕੇ ਆਵੇ। ਧੰਨਵਾਦ ਬਾਈ ਜੀ ਸਮਾਂ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਸਾਰਿਆਂ ਦਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।